ਭਾਜੀ, ਬਹੁਤ ਜ਼ਿਆਦਾ ਮਾੜਾ ਹਾਲ ਹੈ ਇੱਥੋਂ ਦਾ, ਬਹੁਤ ਜ਼ਿਆਦਾ ਮਾੜਾ ਹਾਲ ਹੈ। ਕਈਆਂ ਨੂੰ ਰੋਟੀ ਵੀ ਨਹੀਂ ਜੁੜਦੀ ਪਈ, ਇਹਨਾਂ ਦੇ ਵਿਚਾਰਿਆਂ ਨੇ ਗਰੀਬਾਂ ਦੇ ਡੰਗਰ ਨੂੰਗਰ ਰੁੜ ਗਏ, ਕਈ ਲਾਸ਼ਾਂ ਲੂਸ਼ਾਂ ਕੋਈ ਹੋਣਾ ਕੁਛ ਬੜਾ ਕੁਛ ਹੋਇਆ। ਇੱਥੋਂ ਅਸੀਂ ਰਸਤਾ ਇੰਨਾ ਕੁ ਟੁੱਟਿਆ ਪਿਆ ਅਸੀਂ ਆਏ ਹੋਏ ਆ ਇੱਥੇ, ਬਹੁਤ ਜ਼ਿਆਦਾ ਰਸਤਾ ਟੁੱਟਿਆ ਹੋਇਆ।
ਸਰਕਾਰ ਕੋਈ ਨਹੀਂ ਆ ਰਹੀ ਇੱਥੇ।
ਤੇ ਇਹ ਤੁਸੀਂ ਵੀ ਭਾਜੀ ਅਸੀਂ ਬਹੁਤ ਜ਼ਿਆਦਾ ਭਾਜੀ, ਇਹ ਪੈਲਸ ਆ ਤੁਹਾਡੇ ਮਗਰ
ਇਹ ਨਕਸ਼ਾ ਹੀ ਬਦਲ ਗਿਆ ਕਹਿੰਦੇ, ਪੈਲਸ ਟੁੱਟ ਗਿਆ।
ਇਹ ਵੀਡੀਓ ਬਣੇ ਇਹਦੀ, ਪੈਲਸ ਦੀ ਦੇਖੋ ਹਾਲਾਤ ਮਾੜੇ ਹੋ ਗਏ ਆ।
ਹੈ, ਸਾਰਾ ਟੁੱਟਿਆ ਹੋਇਆ ਜੀ।
ਇਹਦੇ ਸ਼ੂਟਿੰਗ ਕਰਨ ਆਉਂਦੇ ਸੀ।
ਇੰਨਾ ਕੁ ਪਾਣੀ ਆਇਆ ਹੋਇਆ ਪੁੱਛੋ ਹੀ ਕੱਖ ਨਾ। ਤੇ ਸ਼ੂਟਿੰਗ ਕਰਨ ਲੋਕੀ ਆਉਂਦੇ ਰਹੇ ਆ ਤੇ ਹੁਣ ਤਾਂ ਬਹੁਤਾ ਹੀ ਮਾੜਾ ਹਾਲ ਹੋਇਆ ਹੋਇਆ।
ਸਿੰਘ ਆ, ਮੈਂ ਦੀਨਾਨਗਰ ਤੋਂ ਬਿਲੋਂਗ ਕਰਦਾ, ਪਰ ਕਹਿਣ ਦਾ ਮਤਲਬ ਕਿ ਅਸੀਂ ਆਉਂਦੇ ਸੀ ਇੱਧਰ, ਆਪਣੇ ਘੁੰਮਣ ਫਿਰਨ ਆਉਂਦੇ ਸੀ ਇੱਧਰ। ਇਹ ਸਾਡਾ ਬਹੁਤ ਵਧੀਆ ਨਕਸ਼ਾ ਬਣਾਇਆ ਸੀ, ਘੁੰਮਣ ਫਿਰਨ ਆਉਂਦੇ ਸੀ, ਪਰ ਸਾਡਾ ਦੇਖਣ ਨੂੰ ਦਿਲ ਨਹੀਂ ਕਰੇਗਾ ਹੁਣ ਇੱਧਰ। ਦੇਖੋ ਕੀ ਹਾਲਾਤ ਹੋ ਗਏ ਇੱਧਰ ਦੇ। ਅਸੀਂ ਦੇਖੇ ਕਿੰਨੇ ਆ, ਪਰ ਕਿੱਧਰ ਦੁਨੀਆ ਦੇ ਕੀ ਹਾਲਾਤ ਹੋ ਗਏ ਕੀ ਨਹੀਂ। ਰਸਤੇ ਵੀ ਚੰਗੇ ਭਲੇ ਸੀ, ਪਰ ਰਸਤੇ ਵੀ ਬਲੋਕ ਉੱਦਾਂ ਹੀ ਹੋ ਗਏ। ਮਤਲਬ ਕਿ ਸਾਨੂੰ ਪ੍ਰੋਬਲਮ ਆ ਰਹੀ ਹੈ ਇੱਧਰ। ਦੇਖੋ ਹੁਣ ਕਿੰਨਾ ਕਿੰਨਾ ਪਾਣੀ ਆ, ਕੀ ਆ, ਮਤਲਬ ਕਿ ਸਾਰਾ ਕੁਝ ਹੋ ਗਿਆ। ਕੋਈ ਸਰਕਾਰ ਨਹੀਂ ਇੱਥੇ ਆਈ ਕਦੀ।
ਰਾਹ ਰੁੜ ਗਏ, ਖੇਤ ਰੁੜ ਗਏ,
ਔਰ ਸਭ ਕੁਝ ਰੁੜ ਗਿਆ। ਕੋਈ ਸਰਕਾਰ ਨਹੀਂ ਇੱਥੇ ਆਈ ਕਦੀ। ਮਤਲਬ ਕਿ ਕਾਂਗਰਸ ਹੋ ਗਈ, ਬੀਜੇਪੀ ਹੋ ਗਈ, ਝਾੜੂ ਵਾਲੇ ਹੋ ਗਈ, ਕੋਈ ਕਾਂਗਰਸ ਇੱਥੇ ਨਹੀਂ ਆ ਰਹੀ ਇੱਥੇ ਕਿ ਆਣ ਕੇ ਕਿਸੇ ਨੂੰ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਜਾਏ। ਲੋਕੀ ਭੁੱਖੇ ਮਰੇ ਗਏ ਇੱਧਰ।
ਜਨਤਾ ਕਰ ਰਹੀ ਹੈ ਸਰ।
ਮੇਰਾ ਨਾਮ ਰਸਪਾਲ ਸਿੰਘ, ਮੋੜਾ ਮਕੋੜਾ ਪਿੰਡ ਦਾ ਨਿਵਾਸੀ ਹਾਂ। ਇਹ ਦੇਖੋ ਜੀ ਤੁਸੀਂ, ਇਹ ਜਦੋਂ ਆਪਾਂ ਇੱਥੇ ਆਉਂਦੇ ਸੀ ਨਾ, ਬਹੁਤ ਵਧੀਆ ਸੀਗਾ, ਰਸਤਾ ਸੀਗਾ ਸਭ ਆਉਣ ਜਾਣ ਨੂੰ। ਤੇ ਇਸ ਵੇਲੇ ਦੇਖੋ ਤਬਾਹੀ ਕਰ ਸਕਦੇ ਦਰਿਆ ਨੇ ਤਬਾਹੀ ਕਰਤੀ। ਇੱਥੋਂ ਆਪਣੇ ਪਾੜ ਪਾਤਾ, ਇਹ ਪੂਰਾ ਆਪਣਾ ਰੈਸਟੋਰੈਂਟ ਜਿਹੜਾ ਸੀਗਾ ਖਤਮ ਹੋ ਗਿਆ। ਇਹ ਬਹੁਤ ਵਧੀਆ ਇਹ ਘੁੰਮਣ ਫਿਰਨ ਨੂੰ ਜਗ੍ਹਾ ਬਣੀ ਸੀ, ਪਰ ਇਹ ਕੁਦਰਤ ਦੀ ਮਾਰ ਹੈ ਜੀ ਕਿ ਇਹਦੇ ਵਿੱਚ ਕਿਸੇ ਇਨਸਾਨ ਦਾ ਹੱਥ ਤਾਂ ਹੈ ਨਹੀਂ, ਠੀਕ ਹੈ ਜੀ। ਇਹ ਤੇ ਕੁਦਰਤ ਨੇ ਬਹੁਤ ਮਾਰ ਮਾਰੀ ਹੈ। ਪਿੰਡ ਮਕੋੜੇ ਦੇ ਵਿੱਚ ਵੀ ਬਹੁਤ ਹਾਲਾਤ ਮਾੜੇ ਨੇ ਜੀ।
ਨਕਸ਼ਾ ਬਦਲਤਾ।
ਪੂਰਾ ਨਕਸ਼ਾ ਬਦਲਤਾ ਸਾਰੇ ਇੱਧਰੋਂ ਪਿੰਡ ਦਾ। ਤੇ ਘਰਾਂ ਦੇ ਵਿੱਚ ਵੀ ਜਾ ਕੇ ਦੇਖੋ, ਕਈਆਂ ਦੇ ਲੋਕਾਂ ਦੇ ਤਾਂ ਬਿਸਤਰੇ ਨਹੀਂ ਬਚੇ, ਰੋਟੀ ਪਕਾਉਣ ਲਈ ਕੋਈ ਥਾਂ ਨਹੀਂ ਬਚੀ, ਸਭ ਇੱਕਦਮ ਬਰਬਾਦ ਹੋ ਗਏ ਜੀ ਪੂਰੇ ਤਰ੍ਹਾਂ।